ਵਾਟਰ ਕੈਨਨ ਵਾਲੇ ਨਵਦੀਪ ਜਲਬੇੜਾ ਦੀ ਤੋਂ ਰਿਹਾਈ ਹੋ ਗਈ ਹੈ। ਜੀ ਹਾਂ, ਰਿਹਾਈ ਤੋਂ ਬਾਅਦ ਨਵਦੀਪ ਦੀ ਜਿੱਥੇ ਪਹਿਲੀ ਤਸਵੀਰ ਸਾਹਮਣੇ ਆਈ ਹੈ, ਉੱਥੇ ਹੀ ਉਸ ਦਾ ਸਵਾਗਤ ਵੀ ਕਿਸਾਨਾਂ ਵੱਲੋਂ ਕੀਤਾ ਗਿਆ। ਅੰਬਾਲਾ 'ਚ ਦੱਸੀਏ ਇੱਥੇ ਨਾਲ ਹੁਣ ਜੋ ਜਾਣਕਾਰੀ ਇਹ ਵੀ ਆ ਰਹੀ ਹੈ, ਅੰਬਾਲਾ ਪੁਲਿਸ ਨੇ ਹਿਰਾਸਤ ਦੇ ਵਿੱਚ ਕੁਝ ਕਿਸਾਨਾਂ ਨੂੰ ਲਿਆ ਹੈ। ਹਾਈ ਕੋਰਟ ਵੱਲੋਂ ਜ਼ਮਾਨਤ ਮਿਲਣ ਮਗਰੋਂ ਉਸ ਨੂੰ ਰਿਹਾ ਕੀਤਾ ਗਿਆ। ਹਰਿਆਣਾ ਪੁਲਿਸ ਨੇ ਨਵਦੀਪ ਜਲਬੇੜਾ ਨੂੰ ਗ੍ਰਿਫਤਾਰ ਕੀਤਾ ਸੀ। ਦੱਸ ਦਈਏ ਕਿ ਨਵਦੀਪ ਜੋ ਨੇ ਉਹ ਜੇਲ੍ਹ 'ਚ ਬੰਦ ਸਨ ਔਰ ਇਸ ਵਿਚਕਾਰ ਕਿਉਂਕਿ ਅੱਜ ਕਿਸਾਨਾਂ ਨੇ ਵੱਡੀ ਗਿਣਤੀ 'ਚ ਇਕੱਠੇ ਹੋਣਾ ਹੈ ਔਰ ਹੁਣ ਜੋ ਜਾਣਕਾਰੀ ਮਿਲ ਰਹੀ ਹੈ ਕਿ ਕੁਝ ਕਿਸਾਨਾਂ ਨੂੰ ਇੱਥੇ ਹਿਰਾਸਤ 'ਚ ਲਿਆ ਗਿਆ। ਸੋ ਇੱਥੇ ਨਵਦੀਪ ਜਲਬੇੜਾ ਦੇ ਸਨਮਾਨ ਲਈ ਅੰਬਾਲਾ ਮੰਡੀ ਵਿੱਚ ਇਕੱਠੇ ਹੋ ਰਹੇ ਸਨ ਕਿਸਾਨ। ਅੰਬਾਲਾ ਵਿੱਚ ਕਿਸਾਨਾਂ ਤੇ ਪੁਲਿਸ ਤੇ ਵੱਡੀ ਹੁਣ ਜਿਹੜੀ ਕਾਰਵਾਈ ਹੁੰਦੀ ਨਜ਼ਰ ਆ ਰਹੀ ਹੈ, ਕਿਉਂਕਿ ਵੱਡੀ ਗਿਣਤੀ 'ਚ ਕਿਸਾਨਾਂ ਨੂੰ ਇੱਥੇ ਪਹੁੰਚਣ ਦਾ ਸੱਦਾ ਦਿੱਤਾ ਗਿਆ ਸੀਗਾ। ਅੰਬਾਲਾ ਪੁਲਿਸ ਨੇ ਫਿਲਹਾਲ ਕਿਸਾਨਾਂ ਨੂੰ ਹਿਰਾਸਤ ਦੇ ਵਿੱਚ ਲਿਆ, ਇਹ ਜੋ ਜਾਣਕਾਰੀ ਮਿਲ ਰਹੀ ਹੈ। ਇੱਥੇ ਐਸਐਸਪੀ ਦਫ਼ਤਰ ਦੇ ਨੂੰ ਘੇਰਨ ਦੀ ਤਿਆਰੀ ਸੀ, ਲੇਕਿਨ ਉਸ ਜਦੋਂ ਦੀ ਨਵਦੀਪ ਦੀ ਰਿਹਾਈ ਹੋਈ ਹੈ ਉਸ ਤੋਂ ਬਾਅਦ ਇੱਥੇ ਅਨਾਜ ਮੰਡੀ ਵਿੱਚ ਇਕੱਠੇ ਹੋਣ ਦਾ ਸੱਦਾ ਦਿੱਤਾ ਗਿਆ ਔਰ ਵੱਡੀ ਗਿਣਤੀ 'ਚ ਕਿਸਾਨਾਂ ਨੂੰ ਇੱਥੇ ਪਹੁੰਚਣ ਲਈ ਕਿਹਾ ਗਿਆ, ਲੇਕਿਨ ਹੁਣ ਅੰਬਾਲਾ 'ਚ ਕਿਸਾਨਾਂ ਤੇ ਪੁਲਿਸ ਦੀ ਵੱਡੀ ਕਾਰਵਾਈ ਹੋਈ ਹੈ। ਸੋ ਇਹ ਤਸਵੀਰ ਨਵਦੀਪ ਜਲਬੇੜਾ ਦੀ ਹੈ ਜੋ ਤੁਸੀਂ ਦੇਖ ਰਹੇ ਹੋ, ਜਿਸ ਨੂੰ ਬੀਤੇ ਦਿਨ ਰਿਹਾ ਕੀਤਾ ਗਿਆ, ਜ਼ਮਾਨਤ ਤੇ ਉਹ ਬਾਹਰ ਆਇਆ। ਅੰਬਾਲਾ ਪੁਲਿਸ ਨੇ ਫਿਲਹਾਲ ਹੁਣ ਕਈ ਕਿਸਾਨਾਂ ਨੂੰ ਹਿਰਾਸਤ 'ਚ ਲਿਆ ਹੈ। ਤਸਵੀਰਾਂ ਫਿਲਹਾਲ ਤੁਹਾਨੂੰ ਦਿਖਾ ਰਹੇ ਹਾਂ। ਸੋ ਇੱਥੇ ਪੁਲਿਸ ਅਤੇ ਕਿਸਾਨਾਂ ਵਿਚਾਲੇ ਇੱਕ ਵਾਰ ਫਿਰ ਤੋਂ ਤਨਾਤਨੀ ਦਾ ਮਾਹੌਲ ਬਣਦਾ ਹੋਇਆ ਵਿਖਾਈ ਦੇ ਰਿਹਾ। ਕਿਸਾਨਾਂ ਦੇ ਅੰਬਾਲਾ ਮੰਡੀ 'ਚ ਇਕੱਠ ਦੇ ਐਲਾਨ ਪਿੱਛੋਂ ਪੁਲਿਸ ਨੇ ਇੱਥੇ ਐਕਸ਼ਨ ਲਿਆ। ਦੱਸ ਦਈਏ ਕਿ ਇੱਥੇ ਜਿਸ ਨਾਲ ਨਵਦੀਪ ਦੀ ਰਿਹਾਈ ਤਾਂ ਹੋਈ, ਲੇਕਿਨ ਐਸਐਸਪੀ ਜੋ ਦਫ਼ਤਰ ਦਾ ਘਿਰਾਓ ਕਰਨਾ ਸੀ ਉਸ ਨੂੰ ਤਾਂ ਬਦਲ ਦਿੱਤਾ ਗਿਆ, ਲੇਕਿਨ ਇੱਥੇ ਹੁਣ ਮੰਡੀ ਦੇ ਵਿੱਚ ਇਕੱਠੇ ਹੋਣਾ ਸੀ ਕਿਸਾਨਾਂ ਨੇ, ਜਿਸ ਨੂੰ ਲੈ ਕੇ ਕਿਸਾਨਾਂ ਨੂੰ ਸੱਦਾ ਦਿੱਤਾ ਗਿਆ ਸੀ ਕਿ ਵੱਡੀ ਗਿਣਤੀ 'ਚ ਪਹੁੰਚਾ ਜਾਏ। ਸ਼ੰਭੂ ਬਾਰਡਰ ਵੱਲ ਵੀ ਕੂਚ ਕਰਨ ਦਾ ਪ੍ਰੋਗਰਾਮ ਜਿਹੜਾ ਹੈ ਉਹ ਕਿਸਾਨਾਂ ਵੱਲੋਂ ਉਲੀਕਿਆ ਗਿਆ ਸੀ, ਲੇਕਿਨ ਫਿਲਹਾਲ ਨਵਦੀਪ ਜਲਬੇੜਾ ਦੇ ਸਨਮਾਨ ਲਈ ਅੰਬਾਲਾ ਮੰਡੀ 'ਚ ਇਕੱਠੇ ਹੋ ਰਹੇ ਕਿਸਾਨ, ਲੇਕਿਨ ਇੱਥੇ ਕਈ ਕਿਸਾਨਾਂ ਨੂੰ ਹਿਰਾਸਤ 'ਚ ਲਿਆ ਗਿਆ। ਕਿਸਾਨਾਂ ਦੇ ਅੰਬਾਲਾ ਮੰਡੀ ਵਿੱਚ ਇਕੱਠ ਦੇ ਐਲਾਨ ਪਿੱਛੋਂ ਪੁਲਿਸ ਨੇ ਇੱਥੇ ਐਕਸ਼ਨ ਲਿਆ। ਸੋ ਇੱਕ ਵਾਰ ਫਿਰ ਤੋਂ ਕਿਸਾਨਾਂ ਅਤੇ ਪੁਲਿਸ ਵਿਚਾਲੇ ਇਹ ਮਾਹੌਲ ਤਲਖੀ ਭਰਿਆ ਦੇਖਣ ਨੂੰ ਮਿਲਿਆ, ਜਿਸ ਨਾਲ ਇੱਥੇ ਕਿਸਾਨਾਂ ਨੂੰ ਹਿਰਾਸਤ 'ਚ ਲਿਆ ਗਿਆ। ਬੀਤੀ ਰਾਤ ਹੀ ਜਿਹੜੀ ਰਿਹਾਈ ਹੋਈ ਹੈ ਨਵਦੀਪ ਦੀ, ਸਵਾਗਤ ਵੀ ਉਸ ਦਾ ਕੀਤਾ ਗਿਆ ਔਰ ਬੇਹੱਦ ਖੁਸ਼ੀ ਵੀ ਪਾਈ ਗਈ। ਹਾਲਾਂਕਿ ਕਈ ਕਿਸਾਨ ਜੋ ਆਗੂ ਨੇ ਉਹਨਾਂ ਦਾ ਕਹਿਣਾ ਹੈ ਕਿ ਇਹ ਸਿਰਫ ਕੋਰਟ ਨੇ ਜ਼ਮਾਨਤ ਦਿੱਤੀ ਹੈ, ਅਸੀਂ ਚਾਹੁੰਦੇ ਹਾਂ ਕਿ ਮਾਮਲਾ ਉਸ ਦੇ ਖਿਲਾਫ ਜੋ ਹੈ ਉਹ ਰੱਦ ਹੋਵੇ, ਨਹੀਂ ਤਾਂ ਕਦੀ ਵੀ ਉਸ ਨੂੰ ਫਿਰ ਗ੍ਰਿਫਤਾਰ ਕੀਤਾ ਜਾ ਸਕਦਾ ਹੈ। ਬਹਰਹਾਲ ਇੱਥੇ ਰਿਹਾਈ ਤੋਂ ਬਾਅਦ ਨਵਦੀਪ ਦੀ ਇੱਕ ਪਾਸੇ ਤੁਹਾਨੂੰ ਤਸਵੀਰ ਵਿਖਾ ਰਿਹਾ ਤਾਂ ਦੂਜੇ ਪਾਸੇ ਕਿਉਂਕਿ ਵੱਡੀ ਗਿਣਤੀ 'ਚ ਕਿਸਾਨਾਂ ਨੇ ਇਕੱਠੇ ਹੋਣਾ ਸੀਗਾ ਔਰ ਇਸ ਮੌਕੇ ਤੇ ਇੱਕ ਵਾਰ ਫਿਰ ਕਿਸਾਨਾਂ ਅਤੇ ਪੁਲਿਸ ਵਿਚਾਲੇ ਤਲਖੀ ਦੇਖਣ ਨੂੰ ਮਿਲੀ ਹੈ ਤੇ ਕਈ ਕਿਸਾਨਾਂ ਨੂੰ ਹਿਰਾਸਤ 'ਚ ਲਿਆ ਗਿਆ। ਕਿਸਾਨਾਂ ਨੇ ਨਵਦੀਪ ਜਲਬੇੜਾ ਦੀ ਰਿਹਾਈ ਪਿੱਛੋਂ ਵਿਕਟਰੀ ਮਾਰਚ ਦਾ ਐਲਾਨ ਕੀਤਾ ਸੀ। ਅੰਬਾਲਾ ਵਿੱਚ ਕਿਸਾਨਾਂ ਤੇ ਪੁਲਿਸ ਦੀ ਇਹ ਵੱਡੀ ਕਾਰਵਾਈ ਫਿਲਹਾਲ ਨਜ਼ਰ ਆਈ ਹੈ। ਸੋ ਇੱਕ ਵਾਰ ਫਿਰ ਇਹ ਤਲਖੀ ਭਰਿਆ ਮਾਹੌਲ, ਤਣਾਅ ਵਾਲਾ ਮਾਹੌਲ ਬਣਦਾ ਹੋਇਆ ਨਜ਼ਰ ਆ ਰਿਹਾ।
ਦੱਸਦੇ ਕਿ ਹਰਿਆਣਾ ਪੁਲਿਸ ਨੇ ਹੀ ਨਵਦੀਪ ਜਲਬੇੜਾ ਨੂੰ ਗ੍ਰਿਫਤਾਰ ਕੀਤਾ ਸੀ, ਜਿਸ ਦੀ ਰਿਹਾਈ ਨੂੰ ਲੈ ਕੇ ਲਗਾਤਾਰ ਆਵਾਜ਼ ਕਿਸਾਨਾਂ ਵੱਲੋਂ ਚੁੱਕੀ ਗਈ ਸੀ। ਬੀਤੇ ਦਿਨ ਦੱਸਦੇ ਕਿ ਨਵਦੀਪ ਦੀ ਰਿਹਾਈ ਹੋਈ ਹੈ, ਜ਼ਮਾਨਤ ਤੇ ਬਾਹਰ ਆਏ ਨੇ, ਲੇਕਿਨ ਜੋ ਐਸਐਸਪੀ ਦਫ਼ਤਰ ਦਾ ਘਿਰਾਓ ਕਰਨਾ ਸੀ ਨਵਦੀਪ ਦੀ ਰਿਹਾਈ ਨੂੰ ਲੈ ਕੇ, ਉਸ ਨੂੰ ਤਾਂ ਹੁਣ ਐਸਐਸਪੀ ਦਫ਼ਤਰ ਦਾ ਘਿਰਾਓ ਤਾਂ ਨਹੀਂ ਕੀਤਾ ਜਾ ਰਿਹਾ, ਲੇਕਿਨ ਇੱਥੇ ਵੱਡਾ ਇਕੱਠ ਜਿਹੜਾ ਹੈ ਉਹ ਜ਼ਰੂਰ ਕੀਤਾ ਜਾਣਾ ਸੀ, ਜਿਸ ਨੂੰ ਲੈ ਕੇ ਵਿਕਟਰੀ ਮਾਰਚ ਕੱਢਿਆ ਜਾਣਾ ਸੀ ਨਵਦੀਪ ਜਲਬੇੜਾ ਦੀ ਰਿਹਾਈ ਪਿੱਛੋਂ। ਲੇਕਿਨ ਤਸਵੀਰਾਂ ਦੇਖ ਰਹੇ ਹੋ, ਅੰਬਾਲਾ ਦੇ ਵਿੱਚ ਕਿਸਾਨਾਂ ਤੇ ਪੁਲਿਸ ਨੇ ਵੱਡੀ ਕਾਰਵਾਈ ਕੀਤੀ ਹੈ। ਸੋ ਇੱਥੇ ਦੱਸ ਦਈਏ ਕਿ ਨਵਦੀਪ ਜਲਬੇੜਾ ਦੀ ਜੋ ਰਿਹਾਈ ਹੋਈ ਹੈ, ਪੰਜ ਮਹੀਨਿਆਂ ਬਾਅਦ ਜਿਹੜਾ ਹੈ ਨਵਦੀਪ ਦੀ ਰਿਹਾਈ ਹੋਈ ਹੈ, ਜਿਸ ਨੂੰ ਲੈ ਕੇ ਖੁਸ਼ੀ ਵੀ ਕਿਸਾਨਾਂ 'ਚ ਪਾਈ ਗਈ ਹੈ। ਲੇਕਿਨ ਇਸ ਵਿਚਕਾਰ ਵੱਡੀ ਗਿਣਤੀ ਦੇ ਵਿੱਚ ਅਨਾਜ ਮੰਡੀ ਵਿੱਚ ਇਕੱਠੇ ਕਿਸਾਨਾਂ ਨੇ ਹੋਣ ਦਾ ਸੱਦਾ ਦਿੱਤਾ ਸੀ ਕਿ ਇੱਕ ਵੱਡੀ ਗਿਣਤੀ 'ਚ ਇਕੱਠੇ ਹੋਣ, ਨਵਦੀਪ ਦਾ ਸਨਮਾਨ ਕੀਤਾ ਜਾਣਾ ਹੈ, ਵਿਕਟਰੀ ਮਾਰਚ ਕੱਢਿਆ ਜਾਣਾ ਹੈ। ਔਰ ਇਸੇ ਨੂੰ ਵੇਖਦਿਆਂ ਹੋਇਆਂ ਪੁਲਿਸ ਨੇ ਵੀ ਬੜੇ ਸਖਤ ਸੁਰੱਖਿਆ ਦੇ ਪ੍ਰਬੰਧ ਕੀਤੇ ਹੋਏ ਸਨ, ਜਿਸ ਤੋਂ ਬਾਅਦ ਹੁਣ ਇੱਥੇ ਕਈ ਕਿਸਾਨਾਂ ਨੂੰ ਹਿਰਾਸਤ 'ਚ ਲਿਆ ਗਿਆ, ਜੋ ਤਸਵੀਰਾਂ ਤੁਸੀਂ ਵੇਖ ਰਹੇ ਹੋ। ਅਸੀਂ ਕਿ ਹਰਿਆਣਾ ਪੁਲਿਸ ਵੱਲੋਂ ਹੀ ਨਵਦੀਪ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਔਰ ਇਸ ਤੋਂ ਬਾਅਦ ਲਗਾਤਾਰ ਉਸ ਦੀ ਰਿਹਾਈ ਦੇ ਲਈ ਉਸ ਦੇ ਖਿਲਾਫ ਜੋ ਮਾਮਲਾ ਹੈ ਉਸ ਨੂੰ ਰੱਦ ਕਰਨ ਦੀ ਮੰਗ ਕੀਤੀ ਜਾ ਰਹੀ ਸੀ। ਫਿਲਹਾਲ ਮਾਮਲਾ ਤਾਂ ਉਸ ਦੇ ਖਿਲਾਫ ਰੱਦ ਨਹੀਂ ਹੋਇਆ, ਲੇਕਿਨ ਉਸ ਦੀ ਰਿਹਾਈ ਜ਼ਰੂਰ ਹੋਈ ਹੈ, ਜੋ ਕੋਰਟ ਨੇ ਉਸ ਨੂੰ ਜ਼ਮਾਨਤ ਤੇ ਰਿਹਾ ਕੀਤਾ। ਔਰ ਬਾਹਰ ਆਉਣ ਤੇ ਨਵਦੀਪ ਨੇ ਵੀ ਆਪਣੀ ਖੁਸ਼ੀ ਦਾ ਇਜ਼ਹਾਰ ਕੀਤਾ ਔਰ ਉਹ ਖੁਦ ਸੱਦਾ ਦਿੰਦੇ ਨਜ਼ਰ ਆਏ। ਤਮਾਮ ਕਿਸਾਨਾਂ ਨੂੰ ਵੱਡੀ ਗਿਣਤੀ ਚ ਅਨਾਜ ਮੰਡੀ ਵਿੱਚ ਇਕੱਠੇ ਹੋਣ ਤੇ ਉਹਨਾਂ ਨੇ ਇੱਥੇ ਸੱਦਾ ਦਿੱਤਾ ਔਰ ਉਸ ਦੇ ਤਹਿਤ ਹੀ ਦੱਸਦੇ ਕਿ ਕਿਸਾਨ ਵੱਡੀ ਗਿਣਤੀ 'ਚ ਕੂਚ ਕਰ ਰਹੇ ਸਨ ਅਨਾਜ ਮੰਡੀ ਵੱਲ, ਜਦੋਂ ਰਾਤ ਦੇ ਵਿੱਚ ਅੰਬਾਲਾ ਵਿੱਚ ਉਹਨਾਂ ਨੂੰ ਇੱਥੇ ਹਿਰਾਸਤ ਵਿੱਚ ਲਿਆ ਗਿਆ। ਇਸ ਤੋਂ ਇਲਾਵਾ ਕਿਸਾਨਾਂ ਨੇ ਵੱਡੀ ਗਿਣਤੀ ਵਿੱਚ ਸ਼ੰਭੂ ਬਾਰਡਰ ਤੇ ਵੱਲ ਕੂਚ ਕਰਨਾ ਸੀ, ਸੋ ਉਧਰ ਜਾਣ ਤੋਂ ਰੋਕਣ ਦੇ ਲਈ ਪੁਲਿਸ ਵੱਲੋਂ ਲਗਾਤਾਰ ਸਖਤੀ ਕੀਤੀ ਗਈ ਹੈ, ਨਾਕੇ ਥਾਂ ਥਾਂ ਤੇ ਲਗਾਏ ਗਏ ਨੇ ਤੇ ਹੁਣ ਇੱਥੇ ਕਈ ਕਿਸਾਨਾਂ ਨੂੰ ਹਿਰਾਸਤ 'ਚ ਲਿਆ ਗਿਆ। ਸਾਡਾ ਕਿਸਾਨ ਆਗੂ ਤੇਜਵੀਰ ਸਿੰਘ ਜੁੜ ਚੁੱਕੇ ਨੇ, ਉਹਨਾਂ ਦੇ ਨਾਲ ਗੱਲ ਕਰਦੇ ਹਾਂ। ਤੇਜਵੀਰ ਜੀ, ਕੀ ਕਹੋਗੇ ਤੁਸੀਂ, ਜੋ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਅੰਬਾਲਾ ਵਿੱਚ, ਕਿਸਾਨਾਂ ਨੂੰ ਹੁਣ ਹਿਰਾਸਤ 'ਚ ਲਿਆ ਗਿਆ?
ਇਹ bjp ਸਰਕਾਰ ਦੀ ਸਭ ਤੋਂ ਵੱਡੀ ਤਾਨਾਸ਼ਾਹ ਰਵੱਈਆ ਇਹ ਦਿਖਾਉਂਦੀ ਹੈ ਕਿ ਕਿਸਾਨਾਂ ਦੇ ਨਾਲ ਨਹੀਂ ਹੈਗਾ। ਅਸੀਂ ਬਿਲਕੁਲ ਕੈਂਸਲ ਕਰਤਾ ਸੀਗਾ ਜਿਹੜਾ ਐਸਪੀ ਦਾ ਘਿਰਾਵ ਸੀਗਾ, ਕਿਉਂਕਿ ਰਾਤ ਦੇਰ ਰਾਤ ਗਿਆਰਾਂ ਵਜੇ ਤੋਂ ਬਾਅਦ ਜਿਹੜੇ ਜੇਲ੍ਹ ਚੋਂ ਨਵਦੀਪ ਸਿੰਘ ਰਿਹਾ ਹੁੰਦਾ ਹੈ ਤੇ ਲੋਕਾਂ ਨੂੰ ਅਸੀਂ ਆਪਦੀ ਸੰਗਤ ਨੂੰ ਕਾਲ ਦਿੱਤੀ ਹੋਈ ਸੀ ਕਿ ਤੁਸੀਂ ਮੰਡੀ ਪਹੁੰਚਣਾ ਹੈਗਾ। ਅਸੀਂ ਉੱਥੇ ਮੰਡੀ ਚੋਂ ਜਿਹੜਾ ਜੇਤੂ ਮਾਰਚ, ਵਿਕਟਰੀ ਮਾਰਚ ਕਰਕੇ ਅਸੀਂ ਸ਼ੰਭੂ ਬਾਰਡਰ ਦੇ ਵੱਲ ਤੁਰਨਾ ਸੀਗਾ ਤੇ ਪਰ ਸਰਕਾਰ ਨੇ ਸਾਨੂੰ ਉੱਥੇ ਇਕੱਠੇ ਨਹੀਂ ਹੋਣ ਦਿੱਤਾ ਗਿਆ। ਤੇ ਹੁਣੇ ਸਾਡੇ ਕੋਲ ਜਿੰਨੀ ਖਬਰ ਹੈਗੀ ਆ, ਅਸੀਂ ਇਕੱਠੇ ਹੋ ਰਹੇ ਹਾਂ ਅਲੱਗ-ਅਲੱਗ ਜਿਹੜੀਆਂ ਸਟੇਟਾਂ ਤੋਂ, ਮਤਲਬ ਕਿ ਹਰਿਆਣੇ ਤੋਂ, ਪੰਜਾਬ ਤੋਂ, ਰਾਜਸਥਾਨ ਤੋਂ ਕਿਸਾਨ ਆਏ ਹੋਏ ਨੇ ਤੇ ਉਹਨਾਂ ਨੂੰ ਇਕੱਠੇ ਕਰਕੇ ਅਸੀਂ ਮੰਡੀ ਵੱਲ ਵਧਣਾ ਸੀਗਾ। ਪਰ ਉਹ ਤੋਂ ਪਹਿਲਾਂ ਜਿਹੜੇ ਉੱਥੇ ਕਿਸਾਨ ਆਗੂ ਪਹੁੰਚੇ ਸੀਗੇ, ਲੌਂਗੋਵਾਲ ਸਾਹਿਬ, ਅਮਰਜੀਤ ਸਿੰਘ ਜੀ ਮੌੜੀ, ਰਣਜੀਤ ਸਿੰਘ ਜੀ ਰਾਜੂ ਰਾਜਸਥਾਨ ਤੋਂ, ਉਹਨਾਂ ਨੂੰ ਗ੍ਰਿਫਤਾਰ ਪੁਲਿਸ ਨੇ ਕਰ ਲਿਆ ਜੀ।
ਬਿਲਕੁਲ, ਲੇਕਿਨ ਇੱਥੇ ਕਿਉਂਕਿ ਤੁਸੀਂ ਸਾਫ਼ ਕਿਸਾਨ ਆਗੂਆਂ ਨੇ ਕੀਤਾ ਸੀ ਕਿ ਅਸੀਂ ਐਸਐਸਪੀ ਦਫ਼ਤਰ ਦਾ ਘਿਰਾਓ ਨਹੀਂ ਕਰਨਾ, ਸਨਮਾਨ ਕਰਨਾ ਨਵਦੀਪ ਨੂੰ ਜਿਸ ਦੀ ਕੀ ਰਿਹਾਈ ਹੋਈ ਹੈ, ਔਰ ਸ਼ਾਇਦ ਸ਼ੰਭੂ ਬਾਰਡਰ ਵੱਲ ਕੂਚ ਕਰਨ ਦਾ ਵੀ ਪ੍ਰੋਗਰਾਮ ਸੀ, ਲੇਕਿਨ ਹਾਲਾਂਕਿ ਸਖਤੀ ਜ਼ਰੂਰ ਕੀਤੀ ਗਈ, ਲੇਕਿਨ ਜਿਸ ਤਰ੍ਹਾਂ ਨਾਲ ਹਿਰਾਸਤ ਲਿਆ ਗਿਆ ਤਾਂ ਲੱਗਦਾ ਹੈ ਕਿ ਇਹ ਜਿਹੜੀ ਤਸ਼ੱਦਦ ਜਾਂ ਤਾਨਾਸ਼ਾਹੀ ਨਜ਼ਰ ਆ ਰਹੀ ਹੈ।
ਨਹੀਂ, ਅਸਲ 'ਚ ਇਹ ਇੱਕ ਤਰ੍ਹਾਂ ਦੀ ਨਾ ਜੀ ਗੇਮ ਪਲਾਨ ਤੇ ਸਾਜ਼ਿਸ਼ ਹੋ ਸਕਦੀ ਹੈ ਕਿ ਸਾਰੇ ਕਿਸਾਨ ਆਗੂਆਂ ਨੂੰ ਫੜ ਕੇ ਅਸੀਂ ਜੇਲ੍ਹ ਦੇ ਵਿੱਚ ਡੱਕ ਦਈਏ, ਕਿਉਂਕਿ ਜਿਵੇਂ ਤੱਕ ਅੱਜ ਤੱਕ ਕਰਦੀ ਰਹੀ ਹੈ, ਇੱਕ ਤਰ੍ਹਾਂ ਦੀ ਇਹ ਕੋਰਟ ਦੀ ਵੀ ਅਵਮਾਨਨਾ ਹੈਗੀ ਹੈ। ਜਿਵੇਂ ਪਹਿਲਾਂ ਇਹਨਾਂ ਨੇ ਹਾਈ ਕੋਰਟ ਦੀ ਅਵਮਾਨਨਾ ਕਰਕੇ ਸੁਪਰੀਮ ਕੋਰਟ 'ਤੇ ਯਾਚਿਕਾ ਦਾਇਰ ਕੀਤੀ ਹੈ, ਤੇ ਇਹ ਦਿਖਾਉਂਦਾ ਹੈ ਕਿ ਸੈਂਟਰ ਸਰਕਾਰ ਤੇ ਜਿਹੜੀ ਸੂਬੇ ਦੀ bjp ਸਰਕਾਰ ਹੈ, ਉਹ ਸਿੱਧੀ ਸਿੱਧੀ ਸਾਡੇ ਉੱਤੇ ਤਸ਼ੱਦਦ ਢਾਉਣਾ ਚਾਹੁੰਦੀ ਹੈ, ਸਾਨੂੰ ਗ੍ਰਿਫਤਾਰ ਕਰਨਾ ਚਾਹੁੰਦੀ ਹੈ ਤੇ ਮਾਹੌਲ ਨੂੰ ਖਰਾਬ ਕਰਨਾ ਚਾਹੁੰਦੀ ਹੈ। ਉਹ ਦੱਸਣਾ ਚਾਹੁੰਦੀ, ਅਸੀਂ ਸ਼ਾਂਤਮਈ ਢੰਗ ਦੇ ਨਾਲ ਸੰਗਤ ਦਾ ਧੰਨਵਾਦ ਕਰਨਾ ਸੀਗਾ, ਉਸ ਧੰਨਵਾਦ ਦੇ ਵਿੱਚ ਨਵਦੀਪ ਦਾ ਸਨਮਾਨ ਕਰਨਾ ਸੀ, ਉਹ ਤੋਂ ਬਾਅਦ ਅਸੀਂ ਸ਼ੰਭੂ ਬਾਰਡਰ ਵਾਪਸ ਆਪਣਾ ਚਲੇ ਜਾਣਾ ਸੀ। ਤੇ ਨਾਲ ਦੀ ਨਾਲ ਇੱਥੇ ਬਾਰਿਸ਼ ਹੋਣ ਕਰਕੇ, ਬਾਰਿਸ਼ ਬਹੁਤ ਜ਼ਿਆਦਾ ਹੈ, ਮੋਰਚੇ ਦੇ ਉੱਪਰ ਬਹੁਤ ਬਾਰਿਸ਼ ਹੈ, ਅੰਬਾਲੇ ਦੇ ਵਿੱਚ ਬਹੁਤ ਬਾਰਿਸ਼ ਹੈ, ਰਾਹ ਬੰਦ ਸੀਗੇ। ਤੇ ਮੰਡੀ ਅਸੀਂ ਸਵੇਰੇ ਆਪ ਦੀਆਂ ਜਿਹੜੀਆਂ ਕਾਰਵਾਈਆਂ ਨੇ, ਜਿਹੜੀਆਂ ਤਿਆਰੀਆਂ ਨੇ, ਉਹਨਾਂ ਦੇ ਵਾਸਤੇ ਜਾਇਜ਼ਾ ਲੈਣ ਵਾਸਤੇ ਗਏ ਸੀਗੇ ਤੇ ਉੱਥੋਂ ਕਿਸਾਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ।
ਬਿਲਕੁਲ, ਸੋ ਹੁਣ ਅੱਗੇ ਕਿਸਾਨ ਕੀ ਕੁਝ ਕਰਨ ਦਾ ਕੁਝ ਇਸ ਨੂੰ ਲੈ ਕੇ ਰਣਨੀਤੀ ਬਣਾਈ?
ਹੁਣ ਹੁਣ ਅਸੀਂ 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 ਸਾਰੇ ਇਕੱਠੇ ਹੋ ਕੇ ਜੀ, ਮਤਲਬ ਕਿ ਜਿਹੜੇ ਦੋਵੇਂ ਫੋਰਮ ਦੇ ਆਗੂ ਨੇ, ਉਹ ਫੈਸਲਾ ਲਵਾਂਗੇ ਤੇ ਅਸੀਂ ਨਿਸ਼ਚਿਤ ਤੌਰ ਤੇ ਮੰਡੀ ਦੇ ਵਿੱਚ ਜਾਵਾਂਗੇ।
ਜੀ ਜੀ ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਗੱਲ ਕਰਨ ਲਈ ਤੇਜਵੀਰ ਸਿੰਘ ਕਿਸਾਨ ਆਗੂ, ਜਿਨ੍ਹਾਂ ਨੇ ਸਰਕਾਰ ਤੇ, ਭਾਵੇਂ ਉਹ ਕੇਂਦਰ ਦੀ ਸਰਕਾਰ ਹੋਵੇ ਜਾਂ ਫਿਰ ਹਰਿਆਣਾ ਸਰਕਾਰ, bjp ਦੀ ਸਰਕਾਰ ਤੇ ਨਿਸ਼ਾਨਾ ਸਾਧਿਆ ਕਿ ਇੱਥੇ ਤਾਨਾਸ਼ਾਹੀ ਤਸ਼ੱਦਦ ਜਿਹੜੀ ਕੀਤੀ ਜਾ ਰਹੀ ਹੈ, ਕਿਉਂਕਿ ਉਹ ਸ਼ਾਂਤਮਈ ਢੰਗ ਦੇ ਨਾਲ ਆਪਣਾ ਇਕੱਠ ਇੱਥੇ ਕਰਨ ਦਾ ਉਹਨਾਂ ਨੇ ਪਲਾਨ ਉਲੀਕਿਆ ਸੀ, ਲੇਕਿਨ ਇੱਥੇ ਹਿਰਾਸਤ 'ਚ ਕਈ ਕਿਸਾਨਾਂ ਨੂੰ ਲਿਆ ਗਿਆ। ਸੋ ਅੰਬਾਲਾ ਦੇ ਵਿੱਚ ਕਿਸਾਨਾਂ ਤੇ ਇਹ ਪੁਲਿਸ ਦੀ ਵੱਡੀ ਕਾਰਵਾਈ ਸਾਹਮਣੇ ਆਈ ਹੈ।
आपको एक बहुत अति जरूरी सूचना देनी है कि सभी साथी अंबाला अनाज मंडी के अंदर पहुंचे, क्योंकि वहां पर जो हमारे साथी आज के कार्यक्रम के लिए जो विक्ट्री मार्च हमने रखा था, तो उसको कार्यक्रम को रोकने के लिए पुलिस ने दबाव बनाना शुरू कर दिया और और किसानों को गिरफ्तार करना शुरू कर दिया।
ਹਾਂ, ਬਸ ਤੁਹਾਨੂੰ ਵੇਖੀ ਗੱਲ ਸਮਝ ਆਉਣਾ। ਤਾਂ ਟਰਾਲੀ ਲਾਈ ਹੋਈ ਹੈ।
हम आपसे आग्रह करते हैं कि अपने अपने गांव से काफिले बनाकर वहां पर पहुंचे, ताकि जो ये bjp सरकार है, तानाशाह रवैया है, दमनकारी नीति, ये धोखेबाज सरकार, ये कार्य ना करे।
ਫਿਰ ਉਹਦਾ ਕਰਕੇ ਬੰਦਿਆਂ ਨੂੰ ਅਲਰਟ ਕਰਿਓ ਜੇ ਹੁੰਦਾ ਤੇ ਕੱਲ ਦਾ ਫਿਰ ਰੇਲਾਂ ਰੂਲਾਂ ਦਾ ਰੱਖ, ਰੇਲਾਂ ਰੂਲਾਂ ਚੋਂ ਪੰਜਾਬ ਆਪਣੇ ਵੱਲੋਂ ਚੱਕੀਆਂ ਰੇਲਾਂ ਦਾ ਕਰ ਕੋਈ ਹੋਰ ਕੋਈ ਆਪੇ ਠੀਕ ਕਰੇ।
किसानों का रोष का सामना करना पड़ेगा और हम एक बड़े काफिले के साथ शंभू मोर्चे से वहां पर पहुंच रहे हैं। आप जल्दी से जल्दी अंबाला अनाज मंडी के अंदर पहुंचकर अपनी आवाज बुलंद करें और अपने साथियों के लिए डटकर खड़े हों और यही समय है अपने एकता और भाईचारे का परिचय देने का। बहुत बहुत धन्यवाद।